ਤੁਹਾਡੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ ਚ। ਅਸੀਂ ਵੀ ਵਰਦੀ, ਪ੍ਰੋਪਰ ਵਰਦੀ, ਮੈਨੂੰ ਪਤਾ ਹੈ ਹੌਲਦਾਰ ਦੀ ਜਿਹੜੀ ਝਾਲਰਾਂ ਵਾਲੀ ਪੱਗ ਹੈ, ਉਹਦੇ ਹਰੇਕ ਲੜ ਦੇ ਵਿੱਚ ਅਖਬਾਰ ਪੈਂਦਾ। ਫਿਰ ਜਦੋਂ ਕੈਨੇਡਾ ਅਮਰੀਕਾ ਲੈ ਕੇ ਜਾਂਦੇ ਸੀ ਸ਼ੋਅ ਵਗੈਰਾ ਕਰਨ, ਤਾਂ ਉਹਦੇ ਵਿੱਚ ਕੱਪੜਾ ਪਾ ਕੇ ਦੋ ਪੱਗਾਂ ਤਾਂ ਲੈ ਕੇ ਜਾਂਦੇ ਸੀ। ਠੀਕ ਹੈ, ਉਹ ਦੁਬਾਰਾ ਬੰਨੀ ਨਹੀਂ ਜਾਂਦੀ। ਸਪੈਸ਼ਲਿਸਟ ਨੇ ਬਣਾਉਣ ਵਾਲੇ ਸੀ, ਉੱਥੇ ਹੀ ਬਣਾਉਂਦੇ ਹੁੰਦੇ ਸੀ ਮੋਹਾਲੀ ਜਿਹੜਾ ਆਪਣਾ ਕਮਾਂਡੋ ਸੈਂਟਰ ਹੈ। 99% ਪੁਲਿਸ ਆਪਦੀਆਂ ਵਰਦੀਆਂ ਆਪ ਸਮਾਉਂਦੀ ਹੈ। ਪਹਿਲਾਂ ਤਾਂ, ਹੁਣ ਤਾਂ ਪੈਸੇ ਦੇਣ ਲੱਗ ਗਏ, ਪਰ ਪਹਿਲਾਂ ਕੱਪੜਾ ਦਿੰਦੇ ਹੁੰਦੇ ਸੀ ਕਾਂਗਰਸ ਵੇਲੇ ਮੇਰੇ ਖਿਆਲ 'ਚ, ਅਕਾਲੀ ਦਲ ਵੇਲੇ। ਉਹ ਕੱਪੜਾ ਇਹੋ ਜਿਹਾ ਹੁੰਦਾ ਸੀ, ਐਦਾਂ ਹੱਥ ਲਾਓ ਚ ਗਲੀ ਨਿਕਲ ਜਾਂਦੀ ਸੀ, ਕਿਉਂਕਿ ਹੁਣ ਪਾਉਣੀਆਂ ਤਾਂ ਤੁਸੀਂ ਨੇ, ਤੁਸੀਂ ਫਿਰ ਆਪ ਕੱਪੜਾ ਲੈ ਕੇ ਵੀ ਬਣਾ ਲੈਂਦੇ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਫੋਰਸ ਨੇ ਦਿਨ ਰਾਤ ਉਹਨਾਂ ਦੀ ਵੀ ਰਾਖੀ ਕਰਨੀ ਹੈ ਜਿਨ੍ਹਾਂ ਨੇ ਡਿਸੀਜਨ ਲਿਆ ਹੈ, ਸਾਡੀ ਵੀ ਤਾਂ ਰਾਖੀ ਤੁਸੀਂ ਉਹ ਕਰਦੇ ਹੋ। ਸਾਡੇ ਮੂਹਰੇ ਤੁਸੀਂ ਆਪਣੀਆਂ ਹਿੱਕਾਂ ਡਾਹ ਕੇ ਖੜਦੇ ਹੋ, ਉਹਨਾਂ ਦੀ ਵੀ ਰਾਖੀ ਤੁਸੀਂ, ਉਹਨਾਂ ਨੇ ਡਿਸੀਜਨ ਲਏ ਹੋਏ ਨੇ। ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ, ਉਹਦਾ ਨਾਮ ਵੀ ਪਹਿਲ ਹੈ, ਸੰਗਰੂਰ ਤੋਂ ਸ਼ੁਰੂ ਕੀਤਾ। ਸੈਲਫ ਹੈਲਪ ਗਰੁੱਪ ਬਣਾਏ ਨੇ ਲੇਡੀਜ਼ ਦੇ ਪਿੰਡਾਂ 'ਚ। ਪਹਿਲਾਂ ਤਾਂ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ, ਅਸੀਂ ਮਸ਼ੀਨਾਂ ਦੇਤੀਆਂ, ਉੱਥੇ ਇੱਕ ਵੇਅਰ ਹਾਊਸ ਬਣਾਤਾ, ਕੰਪਿਊਟਰ ਰਾਹੀਂ ਸਾਨੂੰ ਨਾਪ ਆ ਜਾਂਦੇ ਆ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ। ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਿਤਾ ਕਿ ਵਰਦੀਆਂ ਸਕੂਲਾਂ ਦੀਆਂ ਇੱਥੋਂ ਬਣਵਾਓ। ਵਰਦੀਆਂ ਉਹ ਲੇਡੀਜ਼ ਤੋਂ ਬਣਵਾਈਆਂ, ਕਾਮਯਾਬ ਰਿਹਾ। 100 ਲੇਡੀਜ਼ ਨੇ, ਚਾਹੇ ਉਹ ਮਸ਼ੀਨ ਆਪਦੇ ਘਰੇ ਲੈ ਜਾਣ, ਚਾਹੇ ਉੱਥੇ ਸਿਉਂ ਲੈਣ। ਅਕਾਲਗੜ੍ਹ ਪਿੰਡ ਤੋਂ ਸ਼ੁਰੂ ਕੀਤਾ। ਉਹਨਾਂ ਦੀ ਇੱਕ ਸਾਲ ਦੀ ਟਰਨਓਵਰ 1.5 ਕਰੋੜ ਰੁਪਈਆ, ਯਾਨੀ ਕਿ 1.5 ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ, ਸਾਲ ਨਹੀਂ, ਕੁਝ ਮਹੀਨਿਆਂ 'ਚ ਹੀ। ਫਿਰ ਅਸੀਂ ਕਹੀ ਆਈਡੀਆ ਵਧੀਆ ਸੀ, ਫਿਰ ਪ੍ਰਾਈਵੇਟ ਸਕੂਲਾਂ ਨੂੰ ਅਪਰੋਚ ਕੀਤਾ। ਹੁਣ 25 ਪ੍ਰਾਈਵੇਟ ਸਕੂਲ ਵੀ ਵਰਦੀ ਜਿਹੜੀ ਹੈ ਉਹ ਉਹਨਾਂ ਤੋਂ ਸਮਾ ਰਹੇ ਨੇ। ਹੁਣ ਹੋਰ ਪਿੰਡ ਵਧਾਤੇ ਅਸੀਂ। ਤੇ ਹੁਣ ਅਸੀਂ ਕੱਲ੍ਹ ਹੀ, ਅਜੇ ਮੈਂ ਡਿਪਟੀ ਕਮਿਸ਼ਨਰ ਸੰਗਰੂਰ ਆਏ ਸੀ, ਪਹਿਲੀ ਪੰਜਾਬ ਪੁਲਿਸ ਦੀ ਵਰਦੀ ਵੀ ਲਾਂਚ ਕੀਤੀ। ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਵਾਵਾਂਗੇ। ਜਿਹੜੇ ਵੀ ਬੈਚ ਲੱਗਣਗੇ, ਜਿਹੜੇ ਵੀ ਉਹ ਸਾਰਾ ਕੁਝ ਉਹ ਦੇਖ ਕੇ ਦੇਣਗੇ ਕਰਕੇ, ਐਨ ਪੈਕ ਕਰਕੇ ਪ੍ਰੋਪਰ ਇੱਕ ਬਾਕਸ ਦੇ ਵਿੱਚ। ਔਰ ਅਸੀਂ ਤੁਹਾਨੂੰ, ਮੈਂ ਕਿਹਾ ਵੀ ਕਿੰਨੇ ਪੈਸੇ ਦਿੰਨੇ ਆ? 1103 ਰੁਪਏ ਮਿਲਦੇ ਆ ਇੱਕ ਵਰਦੀ ਸਿਉਣ ਦੇ। ਅਸੀਂ 1100 ਰੁਪਏ ਚ ਸਿਉਂ ਰਹੇ ਹਾਂ ਔਰ ਸਾਰਾ ਪੈਸਾ ਪਿੰਡਾਂ ਦੀਆਂ ਉਹ ਮਾਵਾਂ ਨੂੰ, ਭੈਣਾਂ ਨੂੰ ਜਾ ਰਿਹਾ। ਤੇ ਨਾਲੇ ਜਿਹੜੀ ਵਰਦੀ ਆਪਣੀ ਮਾਂ ਭੈਣ ਨੇ ਸਿਉਂਤੀ ਹੋਵੇ ਨਾ, ਉਹ 'ਚ ਥੋੜਾ ਥੋੜਾ ਪਿਆਰ ਤੇ ਨਿੱਘ ਵੀ ਹੁੰਦਾ ਕਿ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਮੈਂ ਕਿੰਨੀਆਂ ਵਰਦੀਆਂ ਮੇਰੇ ਪੁੱਤਾਂ ਦੀਆਂ, ਜਿਹੜੇ ਪੰਜਾਬ ਪੁਲਿਸ 'ਚ ਨੇ, ਸੜਕਾਂ ਤੇ ਖੜਦੇ ਆ, ਠੰਡ 'ਚ ਵੀ, ਗਰਮੀਆਂ 'ਚ ਵੀ, ਉਹਨਾਂ ਵਾਸਤੇ ਸਿਉਂ ਰਿਹਾ। ਸੋ ਪੁਲਿਸ ਦੀਆਂ ਵਰਦੀਆਂ ਵੀ ਅਸੀਂ ਤੁਹਾਨੂੰ ਸ਼ਾਨਦਾਰ, ਕੋਈ ਇੱਕ ਕਮੀ ਨਹੀਂ ਹੋਊਗੀ ਉਸ ਤੇ, ਉਹ ਅਸੀਂ ਸ਼ੁਰੂ ਕਰਤਾ।